ਬਾਈ, ਲੋਕੀ ਤਾਂ ਇਹ ਕਹਿੰਦੇ ਵੀ ਇਹ ਤਾਂ ਫੁਕਰੇ ਆ, ਐਡੇ ਐਡੇ ਟਾਇਰ ਪਵਾਏ ਹੋਏ।
ਇਹ ਟਾਇਰਾਂ ਕਰਕੇ ਉਰੇ ਤੱਕ ਪਹੁੰਚਿਆ ਬਾਈ ਜੀ।
ਜਦ ਪ੍ਰਸ਼ਾਸਨ ਨੇ ਦੇਖਿਆ ਵੀ ਨਹੀਂ ਟਲ ਕਹਿੰਦੇ, ਉਹਨੇ ਆਪਣੇ ਟਿੱਪਰ ਸਾਈਡ ਕਰਤੇ।
ਅੱਛਾ ਜੀ।
ਤੇ ਉੱਤੇ ਬਾਅਦ ਫਿਰ ਉਰੇ ਆਏ, university ਆਏ ਕਾ ਟਰੈਕਟਰ ਨਹੀਂ ਅੰਦਰ ਵੜਨ ਦਿੰਦੇ। ਮਾ ਮਾਰੀਆਂ ਜ਼ਮੀਨਾਂ ਮਾ university ਬਣੀ ਵੀ ਆ, ਉਰੇ ਮਾਰੇ ਕਦੀ ਟਰੈਕਟਰ ਹਲ ਚੱਲਦੇ ਰਹੇ ਆ, ਮਾਰੇ ਬਾਬੇ ਦਾਦੇ ਖੇਤੀ ਕਰਦੇ ਤੇ ਕਦੀ ਉਰੇ ਪੁਆਧ ਵਾਲੇ ਆ। ਪਹਿਲਾਂ ਪੰਜਾਬੀਆਂ ਨੇ ਪੈਸੇ ਇਕੱਠੇ ਕਰਕੇ ਬਣਾਈ ਦੀ, ਜਦ ਅੰਗਰੇਜ਼ਾਂ ਨੇ ਮੈਨੂੰ ਮਨਜ਼ੂਰੀ ਨਹੀਂ ਦੇ ਦੀ, ਉਹ ਲਾਹੌਰ ਬਣੀ ਦੀ। ਉੱਕੇ ਬਦਲੇ ਮੈਂ ਜਦ ਆਪਣੀ ਵੰਡ ਹੋਈ ਆ, ਉਰੇ university ਦੇ ਗਈ। ਉਹ ਮਾਰੇ ਆਪਣੇ ਪੈਸੇ ਕੀ ਆ, ਮਾਰੇ ਬਜ਼ੁਰਗਾਂ ਨੇ ਪੈਸਾ ਲਾਇਆ ਵਾ ਇਪਾ।
ਨਾ ਦੇਖੋ, ਅੱਖਾਂ ਦੇਖੋ ਤੁਸੀਂ ਦਾਦਾ ਜੀ ਦੀਆਂ, ਦਾਦਾ ਜੀ ਦਾ ਰੋਬ ਕਿੰਨਾ।
ਅਸੀਂ ਜਾਬਤੇ 'ਚ ਆਏ ਆ। ਜਿਹੜਾ ਜਿੱਥੇ ਜਾਬਤਾ ਤੋੜਿਆ, ਉਹਨਾਂ ਨੂੰ ਕਹਿ ਕੇ ਤੋੜਿਆ ਵੀ ਬਾਈ ਹੁਣ ਤੋੜੂਗੇ, ਜੇ ਟਲੂਗੇ ਤਾਂ ਟਲ ਜਾਓ। ਬੇਨਤੀ ਹੈ, ਪਹਿਲਾਂ ਬੇਨਤੀ ਕਰੀ ਹੈ, ਪਹਿਲਾਂ ਹੱਥ ਜੋੜੇ ਆ, ਫਿਰ ਨਾਕੇ ਤੋੜੇ ਆ। ਬੋਲੇ ਸੋ ਨਿਹਾਲ। ਇਹ ਚੰਡੀਗੜ੍ਹ ਹੈ ਨਾ, ਇਹ ਮਾਰੇ ਜਿਹੜੇ ਪੁਆਧ ਕੇ ਪਿੰਡ ਤੇ ਪੁਆਧ ਕੇ ਪਿੰਡਾਂ ਨੂੰ ਉਜਾੜ ਕੇ ਉਰੇ ਇਹ ਚੰਡੀਗੜ੍ਹ ਵਸਾਇਆ ਗਿਆ ਹੈ ਤੇ ਇਹ ਅੱਜ ਸਾਨੂੰ ਇੱਥੇ ਤੇ ਉਜਾੜਨ ਦੀਆਂ ਗੱਲਾਂ ਕਰ ਰਹੇ ਹੈ। ਡੰਡੇ ਲੈ ਕੇ ਖੜੇ, ਇੱਕ ਮੁਲਾਜ਼ਮ ਨੇ ਪੁੱਛਿਆ, ਮੈਂ ਕਹਿ ਰਿਹਾ ਅਸੀਂ ਪਾਕਿਸਤਾਨ ਦੇ ਆਏ ਹਾਂ। ਕਹਿ ਰਿਹਾ ਭਾਈ ਯਾਰ ਹਮ ਬੰਧੇ ਹੋਏ हैं। ਮੈਂ ਕਿਹਾ ਭਾਈ ਹਮੇਂ ਵੀ ਬੰਧੇ ਹੋਏ ਹੀ ਹੈ, ਹਮੇਂ ਰੋਕਣਾ, ਹਮੇਂ ਜਾਣਾ ਹੈ। ਹੁਣ ਉਹ ਤਾਂ ਮੌਕਾ ਦੱਸੂਗਾ ਵੀ ਹੁਣ ਤਾਂ ਕੁੰਡੀਆਂ ਦੇ ਸਿੰਗ ਫਸ ਗਏ, ਜਿਸ ਤਰ੍ਹਾਂ ਧੱਕੇ ਨਾਲ ਆਂਦੇ ਆ ਉਦਾਂ ਹੀ ਆਏ ਆ।
ਕਿਆ ਕਿਆ
ਉਹ ਤੁਹਾਨੂੰ ਪਤਾ ਹੀ ਹੈ, ਪੁੱਛਣ ਦਾ ਗੱਲ ਹੀ ਹੈ ਨਹੀਂ।
ਕਹਿੰਦੇ ਜਿੱਦਾਂ ਪੰਜਾਬ ਵਾਲੇ ਆਉਂਦੇ ਆ ਵੀ ਪਤਾ ਹੀ ਆ ਵੀ ਧੱਕਾ ਹੀ ਧੱਕਾ ਹੀ ਚੱਲੂਗਾ।
ਟੋਚਨ ਪਾਇਆ ਹਜੇ ਵੀ ਮੂਹਰੇ ਟਰੈਕਟਰ ਦੇ।
ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਪੁਆਧ ਵਾਲੇ ਛੋਕਰਿਆਂ ਨੇ ਬੜੀ ਮਿਹਨਤਾਂ ਕਰੀਆਂ ਤੇ ਐਡੇ ਐਡੇ ਰਿਮ ਪਵਾਏ ਹੋਏ।
ਬਾਬੇ ਦੀ ਮਿਹਰ ਹੈ ਸਾਡੇ ਤੇ। ਅਸੀਂ ਬਚਾਣ 'ਚ ਬਲੀਵ ਨਹੀਂ ਕਰਦੇ। ਅਸੀਂ ਜਿੰਨਾ ਕੁ ਕਮਾਉਂਦੇ ਆਪਣੀ ਮਿਹਨਤ ਨਾਲ, ਓਨਾ ਕੁ ਉਡਾਉਂਦੇ ਆ, ਠੀਕ ਹੈ ਨਾ? ਤੇ ਕਿਰਪਾ ਕਰ ਰੱਖੀ ਹੈ ਬਾਬੇ ਨਾਨਕ ਦੀ ਧਰਤੀ ਨੇ, ਸਾਨੂੰ ਫਸਲਾਂ ਪੈਦਾ ਕਰਕੇ ਦਿੰਦੀ ਆ, ਸਾਡੇ ਘਰ-ਬਾਰ ਵੀ ਚਲਾਉਂਦੀ ਆ ਤੇ ਸਾਡੇ ਸ਼ੌਂਕ ਵੀ ਪੁਗਾਉਂਦੀ ਆ ਬਾਈ।
ਮਾਰੇ ਥਾਰੇ ਹਮੇ ਥਮੇ, ਇਹ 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 ਜਿਹੜੀ ਬੋਲੀ ਆ, ਇਹਨੂੰ ਕਿੱਦਾਂ ਵੇਖਦੇ ਆ ਤੁਸੀਂ?
ਬਾਈ ਘੈਂਟ ਹੈ, ਇਸੀ ਮਾ ਪਲੇ ਬੜੇ ਹਮ ਤੋਂ ਹੈ ਨਾ ਸਾਰੇ ਕੇ ਸਾਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪੰਜਾਬ university ਦੇ ਵਿੱਚ ਮੌਜੂਦ ਹਾਂ ਤੇ ਇੱਧਰ ਤੁਸੀਂ ਵੇਖ ਰਹੇ ਹੋ ਟਰੈਕਟਰ ਪੁਆਧ ਵਾਲੇ, ਕਿਉਂਕਿ ਇਹ ਸਾਰਾ ਜਿੱਥੇ ਚੰਡੀਗੜ੍ਹ university ਬਣੀ ਹੋਈ ਹੈ, panjabuniversitychandigarh ਦੇ ਵਿੱਚ ਬਣੀ ਹੋਈ ਹੈ, ਇਹ ਸਾਰਾ ਦਾ ਸਾਰਾ ਏਰੀਆ ਪੁਆਧ ਦਾ ਏਰੀਆ ਹੋਇਆ ਕਰਦਾ ਸੀ। ਬਾਈ, ਪੰਜਾਬ university ਦੇ ਪਹੁੰਚੇ ਹੋਏ ਹੋ ਤੁਸੀਂ ਅੱਜ, ਅ, ਤੁਸੀਂ ਇੱਥੋਂ ਦੇ ਸਟੂਡੈਂਟ ਹੈਗੇ ਹੋ?
ਹਮੇ ਉਰੇ ਪੜ੍ਹ ਕੇ ਵੀ ਗਏ ਆ ਜੀ ਤੇ ਇਹ ਸਾਡਾ ਦਿਲ ਵੀ ਹੈ, ਕਿਉਂਕਿ ਜਿਹੜੀ ਇਹ ਚੰਡੀਗੜ੍ਹ ਹੈ ਨਾ, ਇਹ ਮਾਰੇ ਜਿਹੜੇ ਪੁਆਧ ਕੇ ਪਿੰਡ ਤੇ ਪੁਆਧ ਕੇ ਪਿੰਡਾਂ ਨੂੰ ਉਜਾੜ ਕੇ ਉਰੇ ਇਹ ਚੰਡੀਗੜ੍ਹ ਵਸਾਇਆ ਗਿਆ ਹੈ ਤੇ ਇਹ ਅੱਜ ਸਾਨੂੰ ਇੱਥੇ ਤੇ ਉਜਾੜਨ ਦੀਆਂ ਗੱਲਾਂ ਕਰ ਰਹੇ ਹੈ।
ਹਾਂ, ਦੇਖੋ ਬਾਈ, ਰੁਕ, ਸੌਰੀ ਤੁਹਾਨੂੰ ਰੋਕਿਆ। ਬਾਈ ਦੀ ਨਾ ਗੱਲ ਸੁਣ ਕੇ ਕੀ ਕੀ ਬੋਲਿਆ ਤੁਸੀਂ? ਮਾਰੇ ਮਾਰੇ ਨਾ ਮਾਰੇ ਥਾਰੇ ਹਮੇ ਥਵੇਂ ਸੁਣ ਕੇ ਫਿਰ ਇਹ ਆਪਣਾ ਧਜਾ ਜਾਂਦੇ ਆ ਸਾਰਾ ਪੁਆਧ ਦੀ ਬੋਲੀ, ਪੁਆਧ ਦਾ ਇਲਾਕਾ।
ਮਾਰੇ
ਤੇ ਇਹ ਤੁ ਇਹ ਤੁਹਾਡਾ ਤੁਸੀਂ ਸੋਚਦੇ ਹੋ ਵੀ ਸਾਡਾ ਇਲਾਕਾ ਸੀ।
ਸਾਡਾ ਦਿਲ ਸੀਗਾ ਜੀ ਇਹ
ਹਾਂ
ਬਾਈ ਸਾਡੇ ਪਿੰਡ ਉਜਾੜ ਕੇ ਬਣਿਆ ਹੋਇਆ, ਸਾਡਾ ਤਾਂ ਪਿੰਡ ਹੀ ਉਰੇ ਹੈ, ਅਟਾਵਾ ਸਾਡਾ ਪਿੰਡ ਹੈ, ਔਰ ਇਹ ਵੀ ਪਿੰਡ ਉਜਾੜ ਕੇ ਹੈ।
ਇਹ ਜਿਵੇਂ ਕਹਿ
ਕੁੱਤਨਾ ਹੱਸਦੀ ਹੈ ਕੁਛ ਇੱਕ ਹੋਰ ਜਿਹੜੇ ਬਾਈ ਤੇਈ ਪਿੰਡ ਰਹਿ ਗਏ ਆ ਉਹਨਾਂ ਚੋਂ ਵੀ ਹਿੱਸਾ ਹੈ, ਕੁਛ ਪੁਰਾਣੇ ਜਿਹੜੇ ਅਠਾਈ ਪਿੰਡ ਉਜੜ ਗਏ ਆ ਉਹਨਾਂ ਦਾ ਹੈ। ਅਸੀਂ ਤਾਂ ਉਰੇ ਹੀ ਰਹਿੰਦੇ ਆ, ਪਰ ਸਾਡੀ ਕੋਈ ਸੁਣਵਾਈ ਇਸ ਕਰਕੇ ਨਹੀਂ ਹੁੰਦੀ, ਅਸੀਂ ਪਿੰਡ ਥੋੜੇ ਰਹਿ ਗਏ, ਸਾਡੀ ਵੋਟ ਘੱਟ ਗਈ। ਵੋਟ ਦੇ ਮੁਤਾਬਕ ਇਹ ਸਾਰੇ ਰਾਜਨੀਤੀ ਵਾਲੇ ਖੇਡਦੇ ਆ ਰਾਜਨੀਤੀ। ਜੇ ਸਾਡੀ ਵੋਟ ਹੋਵੇ, ਬਾਹਰ ਵਾਲੇ ਵੋਟਾਂ ਬਣਾਈ ਜਾਂਦੇ ਆ ਸਾਡੇ ਉਰੇ ਆ ਕੇ ਹੀ, ਸਾਡੀ ਵੋਟ ਘੱਟ ਰਹੀ ਹੈ। ਇਹ ਤਾਂ
ਬਾਈ ਜਿਹੜੀ ਜਿਹੜੀ ਬਾਈ ਬਾਈ ਗੱਲ ਦੱਸ ਰਿਹਾ ਹੈ, ਕਿਉਂਕਿ ਅਸੀਂ ਵੀ ਇੱਥੋਂ ਦੇ ਹੀ ਹਾਂ, ਮੈਂ ਵੀ ਦੇਖਿਆ, ਮੈਂ ਛੋਟੇ ਹੁੰਦੇ ਜਦੋਂ ਵੀ ਅਸੀਂ ਕਿਤੇ ਜਾਂਦੇ ਸੀ ਨਾ, ਸਾਨੂੰ ਪੰਜਾਬੀ ਨਜ਼ਰ ਆਉਂਦੇ ਸੀ ਜਿੱਥੇ ਵੀ ਜਾਂਦੇ ਸੀ। ਹੁਣ ਅਸੀਂ ਵੇਖਦੇ ਹਾਂ ਕੋਈ ਟਾਵਾਂ ਟਾਵਾਂ ਕੋਈ ਇੱਕ ਅੱਧਾ ਬੰਦਾ ਨਜ਼ਰ ਆਉਂਦਾ। ਇਹ ਜਿਹੜੀ ਇਹ ਗੱਲ ਕਹਿ ਰਹੇ ਆ ਵੀ ਗਿਣਤੀ ਘਟ ਗਈ ਸਾਡੀ, ਇਹਨੂੰ ਤੁਸੀਂ ਕਿੱਡਾ ਕੁ ਵੱਡਾ ਮੁਸ- ਮ- ਮਸਲਾ ਮੰਨਦੇ ਹੋ ਇਹ?
ਬਾਈ ਜੀ ਇਹ ਬਹੁਤ ਬੜਾ ਮਸਲਾ ਹੈ। ਅਸਲ 'ਚ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਵਾਸਤੇ ਪੰਜਾਬ 'ਚ ਬਾਹਰੋਂ ਪ੍ਰਵਾਸੀ ਲਿਆ ਕੇ ਇਹਨਾਂ ਦੇ ਵੋਟਾਂ ਬਣਾਈਆਂ ਜਾ ਰਹੀਆਂ ਨੇ। ਇਹ ਜਿਹੜੇ ਆਪਣੇ ਰਾਜਨੀਤਿਕ ਲੋਕ ਨੇ, ਇਹ ਆਪਣੇ ਫਾਇਦੇ ਵਾਸਤੇ ਅੱਜ ਵੋਟਾਂ ਬਣਾ ਰਹੇ ਨੇ, ਪਰ ਆਉਣ ਵਾਲੇ ਟਾਈਮ 'ਚ ਜਿਵੇਂ ਦਿੱਲੀ 'ਚ ਕੋਈ ਦਿੱਲੀ ਦਾ ਬੰਦਾ ਨਹੀਂ ਰਿਹਾ, ਇਹ ਸੱਚਾਈ ਹੈ। ਦਿੱਲੀ 'ਚ ਸਾਰੇ ਬਾਹਰੀ ਲੋਕ ਨੇ, ਦਿੱਲੀ ਦੇ ਬੰਦੇ ਤੁਹਾਨੂੰ ਪੰਜ ਪਰਸੈਂਟ ਵੀ ਨਹੀਂ ਮਿਲਣੇ ਉੱਥੇ, ਕਿਉਂਕਿ ਉਹਨਾਂ ਦੀ ਹੋਂਦ ਖਤਮ ਹੋ ਗਈ। ਤੇ ਇਹ ਚਾਲ ਜਿਹੜੀ ਅੱਜ ਸਾਡੀ university ਹੈ, university ਤੇ ਜਿਹੜਾ ਇਹ ਮਤਲਬ ਇੱਕ ਹਮਲਾ ਹੈ, ਹਮਲਾ ਕਿਉਂ ਹੈ? ਕਿਉਂਕਿ ਜਿਹੜੀ ਸੈਂਟਰ ਗੌਰਮੈਂਟ ਹੈ ਜਾਂ ਆਰ ਐਸ ਐਸ ਹੈ ਜਾਂ ਬੀਜੇਪੀ ਹੈ, ਮੇਨ ਜਿਹੜੀ ਗੱਲ ਹੈ ਉਹ ਉਹਨਾਂ ਦੇ ਅੱਗੇ ਅੜਨ ਵਾਲਾ ਕੌਣ ਹੈ? ਤੁਸੀਂ ਦੋ ਹਜ਼ਾਰ ਆਪਣਾ ਵੀਹ ਤੋਂ ਜਿਹੜਾ ਉਹ ਹੋਇਆ ਕਿਸਾਨ ਅੰਦੋਲਨ ਹੋਇਆ, ਉਹ ਤੋਂ ਜਾਂ ਉਹ ਤੋਂ ਪਹਿਲਾਂ ਜਿੰਨੀ ਲਹਿਰਾਂ ਉੱਠੀਆਂ, ਜਿੰਨੇ ਅੰਦੋਲਨ ਉੱਠੇ ਆ, ਉਹ ਪੰਜਾਬ 'ਚੋਂ ਉੱਠੇ ਆ।
ਕਿਸਾਨ ਅੰਦੋਲਨ ਚੱਲ
ਤੇ ਅੱਜ ਇਹ university 'ਤੇ ਹਮਲਾ, ਪਹਿਲਾਂ ਸਾਡੇ ਖੇਤੀ 'ਤੇ ਹਮਲਾ, ਹੋਰ ਵੀ ਕਿੰਨੀਆਂ ਗੱਲਾਂ ਨੇ, ਬੀਬੀਐਮ ਤੇ ਮਤਲਬ
ਜੀ, ਬੀਬੀਐਮਬੀ ਵਾਲੀ ਗੱਲ, ਪਾਣੀਆਂ ਦੇ ਉੱਤੇ ਹਮਲਾ ਹੋ ਰਿਹਾ।
ਪਾਣੀਆਂ ਤੇ ਹਮਲਾ
ਅੱਛਾ ਬਾਈ ਨਾ ਇਹ ਸਾਰੇ ਪਿੱਛੇ ਵੀ ਟਰੈਕਟਰ ਲੈ ਕੇ ਆਏ ਹੋਏ, ਇਹ ਸਾਰਾ ਪੁਆਧ ਦਾ ਇਲਾਕਾ ਹੈਗਾ, ਮਾਰੇ ਥਾਰੇ ਹਮੇ ਥਵੇਂ। ਤੇ ਬਾਈ ਮੈਨੂੰ ਦੱਸ ਰਿਹਾ ਸੀਗਾ ਆ ਪਿੱਛੇ ਰੋਕ ਰੋਕ ਵੀ ਲਿਆ ਸੀ ਤੁਹਾਨੂੰ ਬਾਰਡਰਾਂ ਦੇ ਉੱਤੇ।
ਹਾਂਜੀ ਹਾਂਜੀ ਰੋਕ ਲਿਆ ਸੀਗਾ ਜੀ।
ਹਾਂ, ਫਿਰ ਕਿੱਦਾਂ ਏ?
ਅਸੀਂ ਇਸ ਤੋਂ ਵੈਸੇ ਉਹਨਾਂ ਨਾਲ ਇੱਕ ਕਹਿ ਸਕਦੇ ਹਾਂ ਵੀ ਜਿਵੇਂ।
ਪੰਜਾਬ ਵਾਲੇ ਆਂਦੇ ਆ ਜੀ, ਜਿਸ ਤਰ੍ਹਾਂ ਧੱਕੇ ਨਾਲ ਆਂਦੇ ਆ ਉਦਾਂ ਹੀ ਆਏ ਆ, ਉਹ ਤੁਹਾਨੂੰ ਪਤਾ ਹੀ ਹੈ, ਪੁੱਛਣ ਵਾਲੀ ਤਾਂ ਗੱਲ ਹੀ ਹੈ ਨਹੀਂ।
ਕਹਿੰਦੇ ਜਿੱਦਾਂ ਪੰਜਾਬ ਵਾਲੇ ਆਉਂਦੇ ਆ ਵੀ ਪਤਾ ਹੀ ਆ ਵੀ ਧੱਕਾ ਹੀ ਧੱਕਾ ਹੀ ਚੱਲੂਗਾ।
ਟੋਚਨ ਪਾਇਆ ਹਜੇ ਵੀ ਮੂਹਰੇ ਟਰੈਕਟਰ ਦੇ, ਟੋਚਨ ਦੇ ਟਰੈਕਟਰ ਦੇ ਮੂਹਰੇ ਟੋਚਨ ਪਾਇਆ, ਕਿਉਂਕਿ ਸਾਨੂੰ ਪਹਿਲਾਂ ਹੀ ਪਤਾ ਤਾ ਵੀ ਸਾਡੇ ਘਰੇ ਸਾਨੂੰ ਵੜਨ ਨਹੀਂ ਨਾ ਦੇਣਾ।
ਅੱਛਾ,
ਡੰਡੇ ਲੈ ਕੇ ਖੜੇ, ਇੱਕ ਮੁਲਾਜ਼ਮ ਨੇ ਪੁੱਛਿਆ, ਮੈਂ ਕਹਿ ਰਿਹਾ ਅਸੀਂ ਪਾਕਿਸਤਾਨ ਦੇ ਆਏ ਹਾਂ। ਕਹਿ ਰਿਹਾ ਭਾਈ ਯਾਰ ਹਮ ਬੰਦੇ ਵੀ ਹੈਂ। ਮੈਂ ਕਿਹਾ ਭਾਈ ਹਮੇਂ ਬੰਦੇ ਵੀ ਹੈ, ਹਮੇਂ ਰੋਕਣਾ ਹਮੇਂ ਜਾਣਾ ਹੈ। ਹੁਣ ਉਹ ਤਾਂ ਮੌਕਾ ਦੱਸੂਗਾ ਵੀ ਹੁਣ ਤਾਂ ਕੁੰਡੀਆਂ ਦੇ ਸਿੰਘ ਫਸ ਗਏ।
ਕਿਆ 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 ਬਾਤ ਹੈ, ਕਿਆ ਬਾਤ ਹੈ।
ਠੀਕ ਨਹੀਂ ਜੀ?
ਇਹ ਸਿੱਖੀ ਦੇ ਫਲਸਫਾ ਵੀ ਇਹੀ ਹੁੰਦਾ ਸੀਗਾ, ਜਦੋਂ ਕਹਿੰਦੇ ਭਾਈ ਭਾਈ ਮਨੀ ਸਿੰਘ ਨੂੰ ਸ਼ਹੀਦ ਕਰਨ ਲੱਗੇ ਨਾ, ਤੇ ਜੱਲਾਦ ਨੂੰ ਥੋੜਾ ਤਰਸ ਆਉਣ ਲੱਗਿਆ, ਤੇ ਭਾਈ ਮਨੀ ਸਿੰਘ ਕਹਿੰਦੇ ਵੀ ਤੂੰ ਆਪਣਾ ਹੁਕਮ ਬਜਾ, ਜਿਹੜਾ ਤੇਰਾ ਹੁਕਮ ਹੈ ਤੇ ਸਾਡਾ ਜਿਹੜਾ ਕੰਮ ਹੈ ਅਸੀਂ ਉਹ ਕਰਾਂਗੇ।
ਭਾਜੀ ਅਸੀਂ ਤਾਂ ਸ਼ੁਰੂ ਤੋਂ ਹੀ ਆਪਣੀਆਂ ਕੌਮ ਦੇ ਕੁਰਬਾਨੀਆਂ ਦਿੰਦੇ ਆ ਰਹੇ ਹਾਂ।
ਤੇ ਸਭ ਤੋਂ ਵੱਧ ਜੇਕਰ ਅਸੀਂ ਹੁਣ ਪੁਆਧ 'ਚ ਦੇਖੀਏ, ਪੁਆਧ ਦਾ ਇਲਾਕਾ, ਇਹਦੇ ਵਿੱਚ ਜਿਵੇਂ ਪਿੰਡ ਉਜਾੜੇ ਗਏ, ਧੱਕੇ ਨਾਲ ਉਜਾੜੇ ਆ ਸਾਡੇ ਤਾਂ। ਔਰ ਹੁਣ ਜਿਹੜੇ ਪਿੰਡ ਰਹਿ ਗਏ ਆ, ਉਹ ਵੀ ਸਾਡੀਆਂ ਕਲੋਨੀਆਂ ਬਣਾਤੀਆਂ ਇਹਨਾਂ ਨੇ, ਕਿਉਂਕਿ ਉਹਨਾਂ ਨਾਲ ਪਿੰਡਾਂ ਦੇ ਨਾਲ ਕਲੋਨੀਆਂ ਜੋੜਤੀਆਂ, ਉਹਦੇ ਵਿੱਚ ਵੋਟਾਂ ਇੰਨੀਆਂ। ਔਰ ਅਸੀਂ ਸ਼ੁਰੂ ਤੋਂ ਆਪਣੀ ਮਾਂ ਬੋਲੀ ਨਾਲ ਹਾਲੀ ਵੀ ਸੰਘਰਸ਼ ਕਰ ਰਹੇ ਹਾਂ, ਇੱਥੇ ਪੰਜਾਬੀ ਲਾਗੂ ਹੋਵੇ। ਇੰਨੇ ਸੰਘਰਸ਼ ਕਰ ਰਹੇ ਕਿ ਸਾਡੇ ਉੱਪਰ ਕਦੀ ਪਰਚੇ ਕਰ ਦਿੰਦੇ ਆ, ਕਦੀ ਕੁਛ ਕਰਦੇ ਆ। ਅਸੀਂ ਤਾਂ ਸ਼ੁਰੂ ਤੋਂ ਹੀ ਲੜ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ
ਇਹ ਯੂਨੀਵਰਸਿਟੀ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਿੱਥੇ ਬਣੀ ਵੀ ਹੈ। ਪਤਾ ਸਭ ਹੈ ਕਿ ਪਿੰਡਾਂ ਦੇ ਲੋਕਾਂ ਨੂੰ ਉਜਾੜ ਕੇ ਉਰੇ ਜਿਹੜੇ ਵੱਸਦੇ ਪਿੰਡਾਂ, ਉਹਨਾਂ ਨੂੰ ਪਤਾ ਕਿ ਕਿੱਥੇ ਸਾਡੇ ਕਿੰਨੇ ਖੇਤ ਤੇ ਕਿੱਥੇ ਕਿਆ ਖੂਹ ਤਾਂ, ਕਿੱਥੇ ਟਿਊਬਵੈੱਲ ਦਾ ਕਿਆ ਤਾਂ ਕੁਛ ਉਰੇ।
ਜੀ, ਬਿਲਕੁਲ ਬਿਲਕੁਲ। ਮੈਂ ਮੈਂ ਕਰਦਾ ਗੱਲ ਤੁਹਾਡੇ ਨਾਲ। ਅੱਛਾ, ਇਹ ਬਾਬਾ ਜੀ ਟਰੈਕਟਰ ਕਿਹਦਾ ਇਹ ਤੁਹਾਡਾ? ਮਾੜਾ ਜਿਹਾ ਆਇਓ। ਇਹ ਲੋਕੀ ਤਾਂ ਥੋ ਨਾਲ, ਅੱਛਾ ਭਰਾ ਆਏ ਹੋ ਬਾਈ। ਲੋਕੀ ਤਾਂ ਇਹ ਕਹਿੰਦੇ ਵੀ ਇਹ ਤਾਂ ਫੁਕ ਰਹੇ ਆ, ਐਡੇ ਐਡੇ ਟਾਇਰ ਪਵਾਏ ਹੋਏ।
ਇਹ ਟਾਇਰਾਂ ਕਰਕੇ ਉਰੇ ਤੱਕ ਪਹੁੰਚਿਆ ਬਾਈ ਜੀ। ਇਹ ਟਾਇਰਾਂ ਦੀ ਮਿਹਨਤ ਕਰੀ ਹੋਈ ਸਾਰੇ ਖਾਂਦੇ ਆ, ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਇਹ ਕੋਈ ਦੇਖੋ ਜੇ ਫੁਕਰੇ ਹੁੰਦੇ ਦੁਬਾਰਾ ਟਾਇਰ ਨਹੀਂ ਬਾਈ ਜੀ ਪਵਾਏ ਜਾਂਦੇ, ਮੰਨਦੇ ਹੋ? ਸੋਲਾਂ ਸਤਾਰਾਂ ਲੱਖ ਰੁਪਏ ਕੀਮਤ ਹੈ, ਅਸੀਂ ਮਿਹਨਤ ਕਰਕੇ ਲਿਆ ਯਾਰ, ਕਿਸੇ ਤੋਂ ਖੋਏ ਤਾਂ ਨਹੀਂ ਹੈ। ਅਸੀਂ ਰਾਜਨੀਤਿਕ ਤਾਂ ਹੈਗੇ ਨਹੀਂ ਵੀ ਕਿਸੇ ਦੇ ਆਪਾਂ ਦੋ ਨੰਬਰ ਦਾ ਕੰਮ ਕਰ ਲਿਆ। ਇਹ ਖੇਤੀਬਾੜੀ ਕਰਨ ਦਾ ਬਾਈ, ਇਹ ਕਹਿਣ ਦੀਆਂ ਗੱਲਾਂ ਆ। ਕੀ ਫੁਕਰਪੰਦੀ ਕਰੀ ਹੈ? ਅਸੀਂ ਜਾਬਤੇ 'ਚ ਆਏ ਆ। ਜਿਹੜਾ ਜਿੱਥੇ ਜਾਬਤਾ ਤੋੜਿਆ ਉਹਨਾਂ ਨੂੰ ਕਹਿ ਕੇ ਤੋੜਿਆ ਵੀ ਬਾਈ ਹੁਣ ਤੋੜੂਗੇ, ਜੇ ਟਲੂਗੇ ਤਾਂ ਟਲ ਜਾਓ, ਬੇਨਤੀ ਹੈ। ਪਹਿਲਾਂ ਬੇਨਤੀ ਕਰੀ ਹੈ, ਪਹਿਲਾਂ ਹੱਥ ਜੋੜੇ ਹੈ, ਫਿਰ ਨਾਕੇ ਤੋੜੇ ਹੈ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਹਾਂਜੀ।
ਅੱਛਾ, ਇੱਧਰ ਵੀ ਬਾਈ ਵੀ ਆ ਜਾਓ, ਮਾੜਾ ਜਿਹਾ ਪਿੱਛੇ ਵੀ ਚੱਲਦੇ ਆ ਆਪਾਂ, ਆ ਜਾਓ। ਸ਼ੈਲਬੇ, ਇਹ ਜਿਹੜੀ ਮਸਟੈਂਗ ਗੱਡੀ ਹੁੰਦੀ ਹੈ ਨਾ ਅਮਰੀਕਾ ਦੇ ਵਿੱਚ ਚੱਲਦੀ, ਉਹਦਾ ਨਿਸ਼ਾਨ ਹੈ ਇਹ। ਤੇ ਇਹ ਕਿਹਦਾ ਟਰੈਕਟਰ ਆ ਬਾਈ? ਤੇ ਨਿਹੰਗ ਸਿੰਘ ਵੀ ਨੀਲਾ ਬਾਣਾ, ਤੇ ਨੀਲਾ ਬਾਣਾ ਇਹੋ ਜਿਹਾ ਵੀ ਦੇਖ ਕੇ ਹੀ ਜੋਸ਼ ਆ ਜਾਂਦਾ। ਮਾੜਾ ਜਿਹਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾੜਾ ਥੋੜਾ ਜਿਹਾ ਇੱਧਰ ਨੂੰ ਆਇਓ। ਇਹ ਕਿਹੜਾ ਆਪਣਾ ਕਿਹੜਾ ਇਲਾਕਾ?
ਮੇਰਾ ਇੱਥੇ ਹੀ ਨਿਆ ਗਾਉਂ ਦਾ ਜੀ।
ਆਪਣਾ ਪੁਆਧ ਵਾਲਾ ਇਲਾਕਾ ਹੀ ਆ ਮਾਰੇ?
ਬੈਕਅਪ ਆਪਣਾ ਮਾਝਾ ਏਰੀਆ ਵਾ, ਅੰਮ੍ਰਿਤਸਰ।
ਅੱਛਾ, ਮਾਝਾ ਏਰੀਆ। ਅੱਛਾ, ਇੱਥੇ ਜਦੋਂ ਇਹ ਲੋਕੀ ਗੱਲ ਕਰਦੇ ਆ ਮਾਰੇ ਥਾਰੇ ਹਮੇ ਥਮੇ, ਸਮਝ ਆ ਜਾਂਦੀ ਆ?
ਹਾਂਜੀ ਹਾਂਜੀ, ਬਿਲਕੁਲ ਆ ਜਾਂਦੀ।
ਕਿੱਦਾਂ ਦੀ ਲੱਗਦੀ ਬੋਲੀ?
ਵਧੀਆ ਲੱਗਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਮਾਝੇ ਵਾਲੇ ਨੂੰ ਵੀ ਜਾਣਿਆ ਜਾਂਦਾ ਵੀ ਮਾਝੇ ਵਾਲੇ ਨੇ ਲੜਾਈਆਂ ਲੜੀਆਂ ਨੇ, ਗੁਰੂ ਸਾਹਿਬ ਦਾ ਸਾਥ ਦਿੱਤਾ। ਤੇ ਪੁਆਧ ਦੇ ਵਿੱਚ ਬਾਬਾ ਹਨੂਮਾਨ ਸਿੰਘ ਜੀ ਦਾ ਸਥਾਨ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਸਭ ਤੋਂ ਪਹਿਲਾਂ ਜੰਗ ਲੜੀ ਸੀ। ਬਾਈ ਮੈਂ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਕਈ ਲੋਕੀ ਤਾਂ ਐਂ ਕਹਿੰਦੇ ਵੀ ਐਡੇ ਐਡੇ ਟਾਇਰ ਪਵਾਏ ਹੋਏ, ਇਹ ਤਾਂ ਫੁਕਰੇ ਆ।
ਨਾ ਜੀ ਨਾ, ਇਹ ਉਹ ਕੰਮ ਵਾਸਤੇ ਲੋੜ ਪਵਾ ਜੀ, ਬਾਅਦ ਮਾ ਫੁਕਰੇ ਨਹੀਂ ਹੈ ਜੀ।
ਹਾਂ, ਕਿਹੜਾ ਇਲਾਕਾ ਆਪਣਾ?
ਹਾਂ ਜੀ। ਆਪਣਾ ਮੋਹਾਲੀ ਏਰੀਆ ਜੀ, ਬਨੂੜ ਏਰੀਆ ਜੀ। ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਜੰਗ ਲੜਨੀ ਸੀਗੀ ਵਜ਼ੀਰ ਖਾਨ ਦੇ ਨਾਲ, ਤੇ ਜਦੋਂ ਫੌਜਾਂ ਨੂੰ ਸਾਰੀਆਂ ਨੂੰ ਇਕੱਠਿਆਂ ਕੀਤਾ, ਉਹ ਇਲਾਕਾ ਸੀ ਬਨੂੜ ਦਾ, ਜਿੱਥੇ ਮਾਝੇ ਦੀ ਤੇ ਹੋਰ ਸਾਰੀ ਜਿਹੜੀ ਮਾਲਵੇ ਦੀ ਸੰਗਤ ਆ ਕੇ ਇਕੱਠੀ ਹੋਈ ਸੀ। ਤੇ ਗੁਰਦੁਆਰਾ ਨਾਭਾ ਸਾਹਿਬ ਤੋਂ ਵਜ਼ੀਰ ਖਾਨ ਨੂੰ ਚਿੱਠੀ ਲਿਖੀ ਸੀ ਕਿ ਤੂੰ ਹੁਣ ਤਕੜਾ ਹੋ ਜਾ, ਹੁਣ ਅਸੀਂ ਆ ਗਏ ਹਾਂ। ਤੇ ਪੁਆਧ ਵਾਲਿਆਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਸੀਗਾ। ਕੀ ਕਹਿਣਾ ਚਾਹੋਗੇ ਬਾਈ? ਮਾਰੀ ਬੋਲੀ ਮਾਂ ਬੋਲੋ ਤੁਸੀਂ। ਇੱਥੇ ਪੰਜਾਬ university ਦਾ ਜਿਹੜਾ ਚੱਲ ਰਿਹਾ ਮੋਰਚਾ, ਇਹਦੇ ਬਾਰੇ ਕੀ ਕਹੋਗੇ?
ਬਾਈ ਸੋ ਪਹੁੰਚ ਗਏ ਆ, ਬਾਕੀ ਦੱਸਣਾ ਨਹੀਂ ਆਂਦਾ ਪਰ ਪਹੁੰਚ ਗਏ ਆ। ਚੜ੍ਹਦੀ ਕਲਾ ਐ। ਆਪ- ਆਪਣੇ ਨਾਲ ਪੁਆਧ ਵਾਲੇ ਬੋਲਦੇ ਨਹੀਂ, ਬਸ ਇਹ ਕਮੀ ਆ। ਉਹ ਤਾਂ ਫੱਟੇ ਚੱਕ ਤਾਂ ਪੂਰੇ ਆ।
ਹਾਂਜੀ, ਫੱਟੇ ਚੱਕਦੇ ਆਏ ਆ।
ਹਾਂ,
ਮਾਰੀ ਬੀ ਕੇ ਕਿਸਾਨ ਨੂੰ ਡਕੌਂਦਾ ਜ਼ਿਲ੍ਹਾ ਪ੍ਰਧਾਨ ਮੈਂ ਮੋਹਾਲੀ ਦਾ ਜੀ। ਹਮੇ ਇੱਕ ਜਥੇਬੰਦੀ ਦੀ ਜਿਹੜੀ ਅੜਤਾਲੀ ਵਾਲੀ ਸਾਈਡ ਨੂੰ ਆਈ ਐਸ ਵਾਲੀ ਲਾਈਟਾਂ ਨੂੰ, ਹੋਰ ਐਸ ਕੇ ਐਮ ਆਇਆ ਵੇਰਕਾ ਵਾਲੀ ਸਾਈਡ ਨੂੰ ਆਇਆ, ਕੇ ਕੇ ਐਮ ਆਇਆ ਅੰਬ ਸਾਹਿਬ ਦੇ ਆਇਆ, ਤੇ ਹਮੇ ਇੱਕ ਘੰਟਾ ਤਕਰੀਬਨ ਜਾਮ ਲਾ ਕੇ ਰੱਖਿਆ। ਅੜਤਾਲੀ ਵਾਂ ਨੂੰ ਰੋਕਿਆ, ਹਮੇ ਜਾਮ ਲਾ ਦਿਆ। ਉਸ ਤੋਂ ਬਾਅਦ ਉਹਨੂੰ ਕਿਹਾ ਵੀ ਹਮਾਰੇ ਨਾਲ ਅੱਗੇ ਜਾਣਾ ਜਾਂ ਤਾਂ ਇਹਨੂੰ ਆਪਣੇ ਆਪ ਸਾਈਡ ਕਰ ਦਿਓ, ਇਹ ਵੀ ਆਪਣਾ ਟਕਰਾਅ ਹੋਊਗਾ ਆਪਸ ਮਾ। ਤੇ ਜਦ ਪ੍ਰਸ਼ਾਸਨ ਨੇ ਦੇਖਿਆ ਵੀ ਨਹੀਂ ਟਲਣੇ ਕਹਿੰਦੇ, ਉਹਨੇ ਆਪਣੇ ਟਿੱਪਰ ਸਾਈਡ ਕਰਦੇ।
ਅੱਛਾ ਜੀ।
ਤੇ ਉੱਤੇ ਬਾਅਦ ਫਿਰ ਉਰੇ ਆਏ university ਆਏ ਕਾ ਟਰੈਕਟਰ ਨਹੀਂ ਅੰਦਰ ਵੜਨ ਦਿੰਦੇ। ਮਾ ਮਾਰੀਆਂ ਜ਼ਮੀਨਾਂ ਮਾ university ਬਣੀ ਵੀ ਆ, ਉਰੇ ਮਾਰੇ ਕਦੀ ਟਰੈਕਟਰ ਹਲ ਚੱਲਦੇ ਰਹੇ ਆ, ਮਾਰੇ ਬਾਬੇ ਦਾਦੇ ਖੇਤੀ ਕਰਦੇ ਤੇ ਕਦੀ ਉਰੇ ਪੁਆਧ ਵਾਲੇ। ਜਿਹੜੀ ਇਹ university ਹੈ, ਇੱਕ ਆ ਇਤਿਹਾਸ ਰਿਹਾ, ਪਹਿਲਾਂ ਪੰਜਾਬੀਆਂ ਨੇ ਪੈਸੇ ਇਕੱਠੇ ਕਰਕੇ ਬਣਾਈ ਦੀ, ਜਦ ਅੰਗਰੇਜ਼ਾਂ ਨੇ ਮੈਨੂੰ ਮਨਜ਼ੂਰੀ ਨਹੀਂ ਦੇ ਦੀ, ਉਹ ਲਾਹੌਰ ਬਣੀ ਦੀ। ਉੱਕੇ ਬਦਲੇ ਮੈਂ ਜਦ ਆਪਣੀ ਵੰਡ ਹੋਈ ਆ, ਉਰੇ university ਦੇ ਗਈ। ਉਹ ਮਾਰੇ ਆਪਣੇ ਪੈਸੇ ਕੀ ਆ, ਮਾਰੇ ਬਜ਼ੁਰਗਾਂ ਨੇ ਪੈਸਾ ਲਾਇਆ ਵਾ ਇਪਾ। ਇੱਕ ਆ
ਬਾਈ ਜੀ ਜਿਹੜਾ ਦੱਸ ਰਹੇ ਨਾ, ਇਹ ਬਿਲਕੁਲ ਇਤਿਹਾਸ ਹੈ ਜਿਹੜਾ ਬਾਈ ਜੀ ਦੱਸ ਰਹੇ ਆ। ਜਿਹੜੀ ਸ਼ੁਰੂਆਤ ਹੋਈ ਸੀ, ਸ਼ੁਰੂਆਤ ਦੇ ਵਿੱਚ ਬਿਲਕੁਲ ਜਿਹੜੇ ਉੱਥੋਂ ਦੇ ਉਸ ਟਾਈਮ ਬੁੱਧੀਜੀਵੀ ਸੀਗੇ ਜਿਨ੍ਹਾਂ ਨੇ ਪੰਜਾਬ university ਬਣਾਈ ਸੀ, ਤਾਂ ਉਹ ਪੈਸੇ ਇਕੱਠੇ ਕਰਕੇ ਬਣਾਈ ਸੀ, ਇਹ ਸਰਕਾਰ ਤੋਂ ਕੋਈ ਪੈਸਾ ਨਹੀਂ ਲਿਆ ਸੀ।
ਸਰਕਾਰ ਤੇ ਕੋਈ ਪੈਸਾ ਹੀ ਨਹੀਂ ਲਿਆ ਤਾਂ ਮਾਰੇ ਬਾਬੇ ਦਾਦੇ ਨੇ ਆਪਣੀ ਮਿਹਨਤ ਕੀ ਕਮਾਈ ਦਾ ਪੈਸਾ ਇਕੱਠਾ ਕਰਕੇ university ਬਣਾਈ ਦੀ, ਆਪਣੇ ਖੂਨ ਪਸੀਨੇ ਦੀ ਕਮਾਈ ਕੀ ਬਣੀ ਵੀ ਆ, ਉੱਕੇ ਬਦਲੇ ਮੈਂ ਮਾਨੂੰ ਮਿਲੀ ਦੀ, ਉਹ ਮਾਰੀ ਹੈ। ਇਪਾ ਮਾਰਾ ਹੱਕ ਰਹਿਣਾ ਆ, ਮਾਰਾ ਦਾਵਾ ਸਦਾ ਰਹੂਗਾ, ਮਾਰੀ ਹੈ। ਇਹਨੂੰ ਕੇਂਦਰ ਸਰਕਾਰ ਕਿੰਨਾ ਮਰਜ਼ੀ ਜ਼ੋਰ ਲਾ ਲੈ, ਮਾਤੇ ਨਹੀਂ ਖੋ ਸਕਦੀ।
ਬਿਲਕੁਲ। ਅੱਛਾ, ਚੰਡੀਗੜ੍ਹ ਇਹ ਚਲੋ ਜਜ਼ਬਾ ਹੈਗਾ, ਲੇਕਿਨ ਸਾਡੇ ਸਾਹਮਣੇ ਚੰਡੀਗੜ੍ਹ ਹੱਥਾਂ ਦੇ ਵਿੱਚੋਂ ਅਸੀਂ ਜਾਂਦਾ ਵੇਖਿਆ, ਉਹਦੇ ਉੱਤੇ ਵੀ ਅਸੀਂ ਗੱਲ ਕਰਾਂਗੇ ਬਾਈ ਹੋਰਾਂ ਦੇ ਨਾਲ। ਇੱਕ ਚੀਜ਼ ਦੇਖੋ ਤੁਸੀਂ ਇੱਧਰ ਬਾਈ ਦੇ ਇਹ ਰਿਮ ਦੇਖੋ ਤੁਸੀਂ। ਪਹਿਲਾਂ ਤਾਂ ਬਾਈ ਹੋਰੀ ਗੱਲ ਕਰ ਰਹੇ ਸੀਗੇ ਕਿ ਸਾਡੇ ਬਾਪ ਦਾਦਿਆਂ ਨੇ ਮਿਹਨਤ ਕੀਤੀ ਹੋਈ ਆ। ਆ ਦੇਖੋ ਤੁਸੀਂ ਤੇ ਚਮਕ ਰਹੇ ਆ ਜਿਹੜੇ ਪੋਤੇ ਪੋਤਰੇ ਬੈਠੇ ਹੋਏ ਆ ਅੱਜ ਟਰੈਕਟਰਾਂ ਦੇ ਉੱਤੇ, ਆਪਣਾ ਫਰਜ਼ ਸਮਝ ਕੇ ਪਹੁੰਚੇ ਹੋਏ ਆ ਇੱਥੇ।
ਪਿੱਛੇ ਬਾਬੇ ਕੀ ਫੋਟੋ ਵੀ ਲੱਗੀ ਆ ਜੀ ਟਰੈਕਟਰ ਦੇ ਪਿੱਛੇ, ਬਜ਼ੁਰਗ ਜਿਨ੍ਹਾਂ ਦਾ ਟਰੈਕਟਰ, ਬਜ਼ੁਰਗਾਂ ਦੀ ਫੋਟੋ ਲੱਗੀ ਆ ਪਿੱਛੇ।
ਅੱਛਾ, ਬ- ਤੁਹਾਡੇ ਦਾ- ਅੱਛਾ ਜੀ। ਬਾਈ ਆਈ ਆਈ ਮਾੜਾ ਜਿਹਾ ਨੀਚੇ ਆਈ। ਬਾਈ ਕਹਿੰਦੇ ਪਿੱਛੇ ਫੋਟੋ ਵੀ ਲੱਗੀ ਹੋਈ ਹੈ ਬਜ਼ੁਰਗਾਂ ਦੀ, ਆਇਓ ਮਾੜਾ ਜਿਹਾ। ਸੋ ਬਾਈ ਹੋਰੀ ਕਹਿ ਰਹੇ ਸੀਗੇ ਵੀ ਇਹ ਸਾਡੇ, ਇਹ ਕਿਹਨਾਂ ਦੀ ਹੈ ਜੀ?
ਇਹ ਦਾਦਾ ਜੀ ਹੈ ਜੀ, ਦਾਦਾ ਜੀ ਕੀ ਜੀ।
ਦਾ ਇਹ ਤਸਵੀਰ ਹੈ, ਦੇਖੋ। ਆਜੋ ਇੱਥੇ ਆ ਕੇ ਬੋਲ ਦਿਓ। ਸੋ ਸਰਦਾਰ ਰਣਜੀਤ ਸਿੰਘ, ਇ- ਇੱਥੇ ਆ ਕੇ ਦੱਸਿਓ ਬਾਈ ਮਾੜਾ ਜਿਹਾ ਇਹਨਾਂ ਬਾਰੇ।
ਇਹ ਦਾਦਾ ਜੀ ਹੈ ਜੀ ਆਪਣੇ।
ਅੱਛਾ ਜੀ,
ਹਾਂਜੀ, ਤਾਂ ਸਾਰਾ ਕੁਛ ਇਨੀ ਕਾ ਦਿਆ ਵਾ ਜੀ, ਤਾਂ ਕਰਕੇ ਜੀ ਕਰਿਆ ਤਾ ਜੀ ਸਿਸਟਮ।
ਅੱਛਾ,
ਬਾਕੀ ਊਂ ਇਹ ਵਧੀਆ ਜੀ ਸਿਸਟਮ।
ਤੁਹਾਡਾ ਨਾਂ ਕੀ ਹੈ?
ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ ਸਿੰਘ।
ਹਾਂਜੀ।
ਅੱਛਾ, ਮੈਂ ਬਾਈ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਦੇਖੋ ਦਾਦਾ ਜੀ ਦਾ ਰੋਬ ਕਿੰਨਾ, ਤੁਸੀਂ ਧਿਆਨ ਨਾਲ ਦੇਖੋ, ਅੱਖਾਂ ਦੇਖੋ ਤੁਸੀਂ ਦਾਦਾ ਜੀ ਦੀਆਂ, ਹੈਂ। ਤੇ ਬਾਈ, ਮੈਂ ਜ਼ਰੂਰ ਤੁਹਾਨੂੰ ਕਹਾਂਗਾ ਜਿਹੜਾ ਆਪਣਾ ਪਿਛੋਕੜ ਹੈ, ਹੈਂ, ਸਮਝ ਗਏ ਮੈਂ ਕੀ ਕਹਿ ਰਿਹਾ?
ਹਾਂ, ਉਹ ਤਾਂ ਹੈ ਨਾ ਜੀ, ਉਹ ਤੋਂ ਬਾਅਦ ਸਮਝ ਗਏ ਜ਼ਰੂਰ ਜੀ। ਨਾ ਚੜ੍ਹਦੀ ਕਲਾ ਜੀ, ਆਪਣਾ ਸਾਰਾ ਸਿਸਟਮ ਵਧੀਆ ਜੀ, ਬਾਕੀ ਰੱਖेंगे ਵੀ ਵਧੀਆ ਕਰਕੇ ਜੀ।
ਹਾਂ ਹਾਂ, ਤੁਸੀਂ ਦਸਤਾਰਾਂ ਸਜਾਓ, ਰੋਬ ਦੇਖੋ ਫਿਰ ਦਸਤਾਰ ਦਾ ਕੀ ਹੁੰਦਾ ਹੈ।
ਲੱਗੇ ਰਹੋ ਜੀ।
ਹੁਣ ਹੁਣ ਮੈਨੂੰ ਦੇਖੋ ਪੁੱਛਣਾ ਪਿਆ। ਅੱਛਾ, ਮੈਂ ਨਾ ਇੱਥੇ ਮ- ਨੌਜਵਾਨ, ਮੈਨੂੰ ਬੜੀ ਖੁਸ਼ੀ ਹੋਈ ਮਿਲ ਕੇ ਨੌਜਵਾਨਾਂ ਨੂੰ, ਤੇ ਕਹਿੰਦੇ ਸਾਡੇ ਬਾਪ ਦਾਦਿਆਂ ਨੇ ਕਮਾਈਆਂ ਕੀਤੀਆਂ ਹੋਈਆਂ ਤੇ ਪੁਆਧ ਵਾਲੇ ਸਾਰੇ ਇਹ, ਤੇ ਮਨ ਨੀਵਾਂ ਮਤ ਉੱਚੀ ਲਿਖਿਆ ਵੀ ਹੋਇਆ, ਦਾਦਾ ਜੀ ਦੀ ਫੋਟੋ, ਬੜਾ ਸਤਿਕਾਰ।
ਅਸਲ ਦੇ ਵਿੱਚ ਦੇਖਣ ਦਾ ਨਜ਼ਰੀਆ ਠੀਕ ਹੋਣਾ ਚਾਹੀਦਾ। ਤੁਸੀਂ ਕਿਸੇ ਦੇ ਗੁਣ ਦੇਖਦੇ ਹੋ ਕਿ ਔਗਣ ਦੇਖਦੇ ਹੋ? ਜਦੋਂ ਕਹਿੰਦੇ ਆ ਵੀ ਪੰਜਾਬ ਦੇ ਨੌਜਵਾਨ ਤਾਂ ਨਸ਼ੇੜੀ ਆ ਜੀ, ਇਹ ਤਾਂ ਗੁੰਡੇ ਆ ਜੀ, ਤੇ ਇੱਕ ਪਾਸੇ ਜਦੋਂ ਅਸੀਂ ਆਪਦੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਆ, ਅਸੀਂ ਪੰਜਾਬ ਨੂੰ ਸਮੁੱਚੇ ਨੂੰ ਪਿਆਰ ਕਰਦੇ ਆ, ਜਿਹੜਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤਾਂ ਉਹਨਾਂ ਨੂੰ ਅਸੀਂ ਫੁਕਰੇ ਨਹੀਂ ਕਹਿ ਸਕਦੇ। ਇਹ ਠੀਕ ਆ, ਸ਼ੌਂਕ ਆ, ਸ਼ੌਂਕ ਆਪਣਾ ਕਿਸ ਤਰ੍ਹਾਂ ਦਾ, ਕੋਈ ਸ਼ੌਂਕ ਮਾੜੇ ਹੁੰਦੇ ਆ, ਕੋਈ ਚੰਗੇ ਹੁੰਦੇ ਆ ਨਾ।
ਤੇ ਤੇ
ਇਹ ਚੰਗੇ ਸ਼ੌਂਕ ਆ ਇਹਨਾਂ ਦੇ।
ਜੀ ਤੇ ਤੇ ਮੈਂ- ਤੇ ਹੁਣ ਮੈਂ ਤਸਵੀਰਾਂ ਵੇਖ ਰਿਹਾ ਸੀਗਾ ਕਿ ਹੜ੍ਹਾਂ ਦੇ ਵਿੱਚ ਜਿਹੜੀ ਸੇਵਾ ਵੀ ਕੀਤੀ। ਆਇਓ ਮਾੜਾ ਜਿਹਾ, ਆ ਨਵਦੀਪ ਜਲਬੇੜਾ ਵੀ ਆ ਗਏ ਨੇ। ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਪੁਆਧ ਵਾਲੇ ਛੋਕਰਿਆਂ ਨੇ ਬੜੀ ਮਿਹਨਤਾਂ ਕਰੀਆਂ ਤੇ ਐਡੇ ਐਡੇ ਰੀਮੂ ਪਵਾਏ ਹੋਏ।
ਬਾਬੇ ਦੀ ਮਿਹਰ ਹੈ ਸਾਡੇ ਤੇ, ਅਸੀਂ ਦਿਲ ਦੇ ਖੁੱਲੇ ਇਨਸਾਨ ਹੈ, ਠੀਕ ਹੈ, ਤੇ ਕਿਰਪਾ ਆ। ਅਸੀਂ ਬਚਾਉਣ 'ਚ ਬਲੀਵ ਨਹੀਂ ਕਰਦੇ, ਅਸੀਂ ਜਿੰਨਾ ਕੁ ਕਮਾਉਂਦੇ ਆਪਣੀ ਮਿਹਨਤ ਨਾਲ ਉਹਨਾਂ ਕੁ ਡਾਉਂਦੇ ਆ, ਠੀਕ ਹੈ ਨਾ। ਤੇ ਕਿਰਪਾ ਕਰ ਰੱਖੀ ਆ ਬਾਬੇ ਨਾਨਕ ਦੀ ਧਰਤੀ ਨੇ, ਸਾਨੂੰ ਫਸਲਾਂ ਪੈਦਾ ਕਰਕੇ ਦਿੰਦੀ ਆ, ਸਾਡੇ ਘਰ-ਬਾਰ ਵੀ ਚਲਾਉਂਦੀ ਆ ਤੇ ਸਾਡੇ ਸ਼ੌਂਕ ਵੀ ਪਗਾਉਂਦੀ ਆ ਬਾਈ।
ਮੈਂ ਹੁਣ ਦੇਖ ਰਿਹਾ ਸੀਗਾ ਜੀ, ਮਾਝੇ ਦੇ ਵਿੱਚ ਜਿੰਨਾ ਹੜ੍ਹ ਆਇਆ ਤੇ ਇਹੀ ਟਰੈਕਟਰ ਗਏ ਹੋਏ ਸੀ।
ਬਿਲਕੁਲ ਬਾਈ, ਅੱਜ ਵੀ ਗੁਰਿੰਦਰ ਬਾਈ ਹੁਣੀ ਗੁਰਿੰਦਰ ਬਾਈ ਹੁਣੀ ਨਾ ਸਿੱਧੂਪੁਰ ਜਥੇਬੰਦੀ ਦੇ ਨਾ ਭਰਾ ਹੈ ਨਾ, ਗੁਰਿੰਦਰ ਦੇ ਹੱਥ ਚੋਂ ਇੱਕ ਕਰੋੜ ਸੱਤ ਲੱਖ ਰੁਪਏ ਦਾ ਡੀਜ਼ਲ ਵੰਡਿਆ ਗਿਆ, ਤੀਹ ਲੱਖ ਰੁਪਏ ਦੀ ਪਲੱਸ ਦੀ ਕਣਕ ਬਣਤੀ ਹੈ ਨਾ ਸਾਡੇ ਮੁੰਡਿਆਂ ਨੇ।
ਆ ਵੀ ਗਿਆ ਹੋਇਆ ਸੀ। ਅੱਛਾ ਜੀ।
ਤੇ ਬਾਈ ਇਹ ਕਿਰਪਾ ਹੀ ਹੈ ਬਾਬੇ, ਅਸੀਂ ਇੱਕ ਦੂਜੇ ਤੇ ਬਾਂਹ ਫੜਦੇ ਆ ਨਾ ਵੀ ਉਹਨੂੰ ਹਰ ਰੋਜ਼ ਦਿੱਲੀ ਮਾਰਦੀ ਆ ਪੰਜਾਬ ਨੂੰ, ਅਸੀਂ ਫੇਰ ਬਚੇ ਰਹਿੰਦੇ ਆ, ਫੇਰ ਮਾਰਦੀ ਅਸੀਂ ਫੇਰ ਸੰਘਰਸ਼ ਕਰਦੇ ਆ ਨਾ। ਅੱਜ ਸਾਰੇ ਇਕੱਠੇ ਹੋਏ ਆ ਇੱਥੇ ਤੇ ਸੰਘਰਸ਼ ਦਾ ਹੀ ਰੂਪ ਐਸੇ ਇਹ ਇਹ ਉਧਰ ਨੂੰ ਤੁਰ ਪਈ ਲੈਣ ਵੀ ਹੁਣ ਬਾਬੇ ਨਾਨਕ ਦਾ ਰਾਜ ਆਊਗਾ, ਦਿੱਲੀ ਦਾ ਰਾਜ ਬਹੁਤ ਗੰਦਾ, ਉਹ ਤੋਂ ਤੰਗ ਆ ਗਏ ਤੇ ਲੋਕ ਸੰਘਰਸ਼ਾਂ ਦੇ ਰਾਹ ਤੇ ਤੁਰ ਪਏ।
ਅੱਛਾ, ਤੁਸੀਂ ਨਾ ਵੈਸੇ ਜਦੋਂ ਜਦੋਂ ਵੀ ਸਾਰਿਆਂ ਨੂੰ ਸਮਝ ਆਵੇ ਤਾਂ ਗੇਅਰ ਪੰਜਾਬੀ ਵਾਲਾ ਪਾਣਾ ਪੈਂਦਾ ਨਵਦੀਪ ਨੂੰ ਵੀ, ਲੇਕਿਨ ਜਿਹੜੀ ਇੱਥੇ ਦੀ ਬੋਲੀ ਆ, ਮਾਰੇ ਥਾਰੇ ਹਮੇ ਥਾਵੇਂ, ਇਹ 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 ਜਿਹੜੀ ਬੋਲੀ ਆ, ਇਹਨੂੰ ਕਿੱਦਾਂ ਵੇਖਦੇ ਆ ਤੁਸੀਂ?
ਬਾਈ ਘੈਂਟ ਹੈ, ਇਸੀ ਮਾ ਪਲੇ ਬੜੇ ਹਮ ਤੋਂ ਹੈ ਨਾ ਸਾਰੇ ਕੇ ਸਾਰੇ। ਤੇ ਪਰ ਪੰਜਾਬੀ ਬਾਈ ਨਾ ਪੰਜਾਬੀ ਤੋਂ ਬਾਅਦ ਆਉਂਦੇ ਆ ਸਾਰਾ ਸਿਸਟਮ। ਪੰਜਾਬੀ ਸਾਡੀ ਮਾਤਰ ਭਾਸ਼ਾ ਆ, ਮਾਂ ਬੋਲੀ ਹੈ, ਪਰ ਇਹ ਇਹ ਵੀ ਸਾਰੀ ਸਾਰਾ ਰਲ ਮਿਲ ਕੇ ਫਿਰ ਇੱਕ ਪੰਜਾਬ ਬਣਦਾ, ਠੀਕ ਹੈ। ਇਹ ਇਲਾਕੇ ਮਿਲਦੇ ਨੇ ਨਾ, ਤਾਂ ਹੀ ਤਾਂ ਅਸੀਂ ਰਾਜ ਕਰਿਆ।
ਜੀ
ਜਿਹੜਾ ਅਸੀਂ ਇੱਕ ਦੂਜੇ ਦੀ ਵਿਲੱਖਣਤਾ ਨੂੰ ਪਹਿਲ ਦਿੰਦੇ ਆ, ਰਿਸਪੈਕਟ ਕਰਦੇ ਅਸੀਂ ਪੁਆਧ ਦੀ ਰਿਸਪੈਕਟ ਕਰਦੇ, ਅਸੀਂ ਮਾਝੇ ਦੀ ਰਿਸਪੈਕਟ ਕਰਦੇ, ਅਸੀਂ ਮਾਲਵੇ ਵਾਲਿਆਂ ਦੀ ਰਿਸਪੈਕਟ ਕਰਦੇ ਹਾਂ। ਤੇ ਸਾਡਾ ਸਾਰਿਆਂ ਦਾ ਮਿਲ ਕੇ ਇੱਕ ਸੁਮੇਲ, ਉਸ ਸੁਮੇਲ ਨੇ ਮਿਸਲਾਂ ਦੇ ਰਾਹੀਂ ਰਾਜ ਕਰਿਆ, ਬਾਬੇ ਬੰਦਾ ਸਿੰਘ ਬਹਾਦਰ ਦੇ ਰਾਹੀਂ ਰਾਜ ਕਰਿਆ, ਮਹਾਰਾਜਾ ਰਣਜੀਤ, ਕਿਉਂਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਸਾਰੇ ਦੇ ਸਾਰੇ। ਇਹ ਨਾ ਹਜੇ ਇੱਥੇ ਜ਼ੁਲਮ ਦਾ ਰਾਜ ਹੈ, ਇੱਥੇ ਧਰਮ ਦੀ ਸਮਝਾਇਆ ਨਹੀਂ ਜਾਂਦਾ ਧਰਮ ਚੀਜ਼ ਕੀ ਹੈ। ਜਦੋਂ ਧਰਮ ਦੇ ਲਈ, ਧਰਮ ਕੋਈ ਇਹ ਨਹੀਂ ਹੈਗਾ ਵੀ ਧਰਮ ਦਾ ਕੋਈ ਨਾਂ ਆ, ਧਰਮ ਸਿਰਫ ਇੱਕ ਹੈ, ਠੀਕ ਹੈ। ਉਹਦੇ 'ਚ ਆਪਣੀ ਮੈਂ ਧਰਨੀ ਪੈਂਦੀ ਹੈ, ਉਹਨੂੰ ਧਰਮ ਕਹਿੰਦੇ ਆ। ਤੇ ਜਦੋਂ ਬਾਬੇ ਸਭ ਨੂੰ ਪਤਾ ਲੱਗ ਜਾਊਗਾ ਅਕਾਲ ਪੁਰਖ ਜੋ ਉਹਨੂੰ ਕੀ ਪਸੰਦ ਆ, ਉਹ ਖੁਸ਼ ਕਿਵੇਂ ਹੁੰਦਾ ਆ, ਇਹ ਸ੍ਰਿਸ਼ਟੀ ਉਹਦੀ ਆ ਸਾਰੀ ਦੀ ਸਾਰੀ, ਉਹਨੂੰ ਖੁਸ਼ ਕਰਾਂਗੇ ਨਾ ਜਦੋਂ, ਫਿਰ ਬੰਦਾ ਨੂੰ ਰੂਪ ਚ ਆ ਜਾਊਗਾ। ਅਜੇ ਧਰਮੀਆਂ ਦਾ ਰਾਜ ਆ, ਤਾਂ ਕਰਕੇ ਥੋੜਾ ਜਿਹਾ ਘੱਟ ਦੇਖਣ ਨੂੰ ਮਿਲਦਾ।
ਤੇ ਬਹੁਤ ਚੰਗਾ ਵੀ ਲੱਗਿਆ ਨਵਦੀਪ ਨੇ। ਪਹਿਲਾਂ ਅਸੀਂ ਵੇਖਦੇ ਸੀਗੇ ਸਟਾਰਟਿੰਗ ਦੇ ਵਿੱਚ ਨਵਦੀਪ ਕਟਿੰਗ ਸੀਗਾ ਤੇ ਫੋਟੋਆਂ ਵੀ ਜਦੋਂ ਅਸੀਂ ਵੇਖਦੇ ਸੀਗੇ, ਗਰਦਨ ਵੀ ਨਵਦੀਪ ਦੀ ਐਡੀ ਚੌੜੀ, ਬੋਡੀ ਪੂਰੀ ਬਣਾਈ ਹੋਈ, ਤੇ ਬੜਾ ਚੰਗਾ ਲੱਗਿਆ। ਹੁਣ ਜਿਹੜੀ ਇਹ ਦਾੜੀ ਅਸੀਂ ਵੇਖ ਰਹੇ ਹਾਂ, ਦਾੜਾ ਪ੍ਰਕਾਸ਼ ਹੋ ਰਿਹਾ ਤੁਹਾਡੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੇਰਾ ਪਰਸਨਲ ਵਿਸ਼ਾ ਵੀਰੇ, ਹੈ ਨਾ, ਇਹ ਕੋਈ ਪਬਲਿਸਿਟੀ ਦਾ ਵਿਸ਼ਾ ਨਹੀਂ ਹੈਗਾ, ਇਹ ਮੇਰਾ ਪਰਸਨਲ ਵਿਸ਼ਾ। ਜਦੋਂ ਮੈਨੂੰ ਗਿਆਨ ਹੋਇਆ, ਜਦੋਂ ਮੈਨੂੰ ਪ੍ਰਮਾਤਮਾ ਦਾ ਗਿਆਨ ਹੋਇਆ, ਮੈਨੂੰ ਪਤਾ ਲੱਗਿਆ ਵੀ ਮਾਇਆ ਤੋਂ ਬਾਹਰ ਨਿਕਲਣਾ, ਤ੍ਰੈ ਗੁਣਾਂ ਤੋਂ ਬਾਹਰ ਨਿਕਲਣਾ, ਸਾਰੇ ਖੰਡਾਂ ਚੋਂ ਬਾਹਰ ਨਿਕਲ ਕੇ ਸੱਚਖੰਡ ਦਾ ਰਾਹ ਕੀ ਹੈ, ਦਸਮ ਦਵਾਰ ਕੀ ਹੈ, ਕਿਵੇਂ ਨਾਮ ਜਪਣਾ। ਤੇ ਉਹ ਜਦੋਂ ਮੈਂ ਉੱਧਰਲੇ ਪਾਸੇ ਨੂੰ ਜਾਂਦਾ, ਮੈਨੂੰ ਪਤਾ ਜਦੋਂ ਪ੍ਰਮਾਤਮਾ ਮੈਨੂੰ ਬਾਣੀ ਦੇ ਨੇੜੇ ਨਿਰਭਉ ਨਿਰਵੈਰ ਬਣਾਉਂਦਾ, ਜਦੋਂ ਮੈਂ ਨਾਮ ਜਪਦਾ ਤੇ ਸਰਬੱਤ ਦੇ ਭਲੇ ਲਈ ਤੋਰਦਾ, ਸੱਚ ਲਈ ਤੋਰਦਾ, ਵਿਵੇਕ ਬਖਸ਼ਦਾ ਸਾਨੂੰ, ਹੈ ਨਾ। ਇਹ ਸਾਰੇ ਇਹ ਸਭ ਕੁਝ ਉਹਦਾ ਰੂਪ ਹੈ, ਬਾਣੀ ਦਾ ਰੂਪ ਹੈ। ਜਿਵੇਂ ਜਿਵੇਂ ਵਾਹਿਗੁਰੂ ਕਿਰਪਾ ਕਰੀ ਜਾਊਗਾ, ਉਵੇਂ ਉਵੇਂ ਅਸੀਂ ਸੋਹਣੇ ਹੁੰਦੇ ਚਲੇ ਜਾਵਾਂਗੇ। ਪਰ ਇਹ ਪਬਲਿਸਿਟੀ ਦਾ ਵਿਸ਼ਾ ਨਹੀਂ।
ਤੇ ਨਾਰਮਲੀ ਅਸੀਂ ਵੇਖੀਏ ਜੀ, ਜਿਹਦੇ ਉੱਤੇ ਜਵਾਨੀ ਚੜੀ ਹੋਵੇ, ਜਿਹਦੇ ਕੋਲ ਪੈਸਾ ਹੋਵੇ, ਤੇ ਨਾਰਮਲੀ ਇਹ ਹੁੰਦਾ ਨਹੀਂ ਹੈਗਾ ਇਸ ਤਰੀਕੇ ਦਾ ਬਦਲਾਵ, ਇਹ ਕਰਮਾਂ ਨਾਲ ਹੋ ਮਿਲਦਾ।
ਇਹ ਜਦੋਂ ਦਰਬਾਰ ਸਾਹਿਬ ਜਾ ਕੇ ਸੱਚੀ ਅਰਦਾਸ ਕਰਦੇ ਹੋ ਨਾ, ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਦੇ ਹੋ, ਫਿਰ ਹੋ ਜਾਂਦਾ।
ਬੋਲੇ ਸੋ ਨਿਹਾਲ।